ਨਾਂ ਦੀਆਂ ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨੀ। ਤੈਨੂੰ ਦੇਖ ਕੇ ਹੋ ਕੇ ਫਰਦੇ ਨੇ ਖੜੇ ਚੌਂਕਾਂ ਵਿੱਚ ਸਿਪਾਹੀ ਨੀ। ਕਹਿੰਦਾ ਹੋ ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜੁਦਾ ਗਜਾਂ ਦੇ ਟੁਕੜੇ ਤੇ ਤੈਨੂੰ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਹੋ ਖਿੱਚ ਕੇ ਹੋ ਟੰਗ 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 ਤੇ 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 ਟੰਗ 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 ਟੰਗ। ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਵਾਹ ਵਾਹ, ਤੇ ਕਾਲੇ ਚਸ਼ਮੇ ਤੋਂ ਖੁਸ਼ ਹੋ ਕੇ ਵੀ ਤੈਨੂੰ ਕਾਲਾ ਚਸ਼ਮਾ ਜੱਚਦਾ ਏ। ਵਾਕਿਆ ਵੀ ਕਾਲਾ ਚਸ਼ਮਾ ਜੱਚਦਾ ਵੀ ਆ। ਹੁਣ ਜੇ ਕਿਤੇ ਕਾਲਾ ਚਸ਼ਮਾ ਮੇਰੇ ਲੱਗਾ ਹੋਵੇ ਜਾਂ ਮੇਰੇ ਸੈਕਟਰੀ ਤੇ ਲੱਗਾ ਹੋਵੇ, ਏਦਾਂ ਲੱਗਣਾ ਜਿੱਦਾਂ ਹਨੇਰੇ ਦੇ ਵਿੱਚ ਨਾ ਜੀਰੋ ਦਾ ਬਲਬ ਪੜਾਕੇ ਜਿਹਾ ਮਾਰਦਾ ਹੁੰਦਾ। ਦੇਖਿਆ ਨਾ ਜੀਰੋ ਦਾ ਬਲਬ ਅੱਜ ਕੱਲ੍ਹ ਕਈ ਵਾਰੀ ਚਿੱਟਾ ਚਿੱਟਾ ਜਿਹਾ ਆਪੇ ਹੋਣ ਲੱਗਾ, ਕਿਉਂਕਿ ਸਾਡਾ ਰੰਗ ਦੋਹਾਂ ਦਾ ਏਦਾਂ ਦਾ ਹੈ। ਬਾਕੀ ਰੰਗ ਵੀ ਰੱਬ ਦੇ ਦੋ ਹੀ ਆ, ਇੱਕ ਕਾਲਾ ਤੇ ਇੱਕ ਗੋਰਾ। ਕਾਲਾ ਰੰਗ ਗੋਰਿਆਂ ਨੂੰ ਕੱਟ ਵੀ ਜਾਂਦਾ ਕਈ ਵਾਰੀ। ਹਾਂਜੀ ਏ। ਹੋ ਤੇਰੇ ਨਾਂ ਦੀਆਂ ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨੀ। ਹੋ ਤੈਨੂੰ ਦੇਖ ਕੇ ਹੋ ਕੇ ਫਰਦੇ ਨੇ ਖੜੇ ਚੌਂਕਾਂ ਵਿੱਚ ਸਿਪਾਹੀ ਨੀ। ਹੋ ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਕੁੜੀਏ, ਜੋ ਤਾਂਗਾ ਚੰਨ ਦੇ ਟੁਕੜੇ ਤੇ ਤੈਨੂੰ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਸੜਕ ਵਿੱਚ ਚੱਲੇ ਜਬ ਲੜਕ ਤੇ ਚੱਲੇ ਤੂੰ ਆਗ ਲਗਾ ਦੇ ਬੇਬੀ ਆਏ। ਬਾਬਾ ਲਵ ਗੱਲ ਏਦਾਂ ਆ, ਇਸ ਗਾਣੇ ਦੇ ਵਿੱਚ ਰੈਪ ਕੀਤਾ ਸੀ। ਰੈਪ ਕਿਹਨੂੰ ਕਹਿੰਦੇ? ਕਿਉਂਕਿ ਬੱਲੇ ਬੱਲੇ ਮੁੰਡੇ ਖੁੰਡੇ ਤਾਂ ਜਾਣਦੇ ਆ, ਜਿਹੜੇ ਬੰਦੇ ਮੇਰੀ ਉਮਰ ਦੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਰੈਪ ਕਿਹਨੂੰ ਕਹਿੰਦਾ, ਉਹ ਰੇਪ ਹੀ ਸਮਝ ਲੈਂਦੇ ਆ। ਸੱਚੀ ਸੱਚਾਈ ਆ, ਮੈਂ ਵੀ ਪਹਿਲਾਂ ਰੈਪ ਨੂੰ ਰੇਪ ਹੀ ਕਹਿੰਦਾ ਰਿਹਾ, ਮੈਨੂੰ ਆਪ ਨੂੰ ਨਹੀਂ ਪਤਾ ਸੀ ਵੀ ਗਾਣਾ ਨਾਲੇ ਆਪਣਾ, ਮੈਂ ਵੀ ਇੱਦਾਂ ਹੀ ਪਹਿਲਾਂ ਸਮਝਣਾ। ਤੇ ਇਸ ਗਾਣੇ ਦੇ ਵਿੱਚ ਰੈਪ ਕੀਤਾ ਬਾਦਸ਼ਾਹ ਨੇ। ਬਾਦਸ਼ਾਹ ਜੀ ਤੋਂ ਸਾਡੇ ਨਾਲ ਆਏ ਸੋਨੂ ਬਾਦਸ਼ਾਹ ਜੀ ਰੈਪ ਕਰਨਗੇ। ਆ ਜਾਓ।
ਹਾਂਜੀ, ਇਹਦੇ ਵਿੱਚ ਰੈਪ ਬੋਲਿਆ ਬਾਦਸ਼ਾਹ ਨੇ, ਕਿਉਂਕਿ ਤੁਹਾਨੂੰ ਪਤਾ ਬਾਦਸ਼ਾਹ ਬੰਬੇ ਨਗਰੀ ਦੇ ਕਲਾਕਾਰ ਹੈ ਜੀ। ਸੂਫੀ ਸਾਹਿਬ ਜੀ, ਉਹ ਜ਼ਿਆਦਾਤਰ ਬੰਬੇ ਬੰਬੇ ਇੱਧਰਲੇ ਘੁੰਮਦਾ ਰਹਿੰਦਾ ਤੇ ਸੀੜੀ ਸੂੜੀ ਤੇ ਗਾਣ ਵਾਲੇ ਬੰਦੇ ਆ। ਇੱਧਰ ਅਰਸ਼ੀ ਸਾਹਿਬ ਜੀ, ਜਿਹੜੇ ਕਿ ਹਿੱਕ ਦੇ ਜੋ ਨਾਲ ਲਾਈਵ ਪ੍ਰੋਗਰਾਮ ਚੱਲਦਾ ਜਿਹੜਾ ਕਿ ਦੇਖ ਰਹੇ ਤੁਸੀਂ ਵੀ, ਠੀਕ ਹੈ। ਕਈ ਬੰਦੇ ਆਂਦੇ ਆ, ਬਸ ਮੂੰਹ ਹੀ ਹਿਲਾਈ ਜਾਂਦੇ, ਮਗਰ ਸੀੜੀ ਚੱਲੀ ਜਾਂਦੀ ਹੈ ਵੀ ਮੈਕ ਫੜ ਲੈਂਦੇ ਆ, ਗਾਣਾ ਚੱਲੀ ਜਾਂਦਾ, ਪਤਾ ਵੀ ਗਾਣਾ ਆਪਣਾ ਹੀ ਆ, ਜਾਂ ਕਿਸੇ ਦਾ ਵੀ ਗਾਣਾ ਲਾ ਲਓ, ਮੂੰਹ ਹੀ ਹਿਲਾਉਣਾ, ਅਗਲੇ ਕਹਿੰਦੇ ਲਾਈ ਚੱਲੋ, ਮਗਰ ਸੀੜੀ ਚੱਲੀ ਜਾਂਦੀ, ਸਾਜ਼ ਭੱਜੀ ਜਾਂਦੇ ਆ। ਇੱਥੇ ਤੁਹਾਨੂੰ ਪਤਾ ਵੀ ਹਿੱਕ ਦੇ ਜ਼ੋਰ ਨਾਲ ਗਾਣਾ, ਜਿਹੜੇ ਕਿਉਂਕਿ ਤੁਹਾਨੂੰ ਪਤਾ ਜਿੰਨੇ ਵੀ ਕਲਾਕਾਰ, ਅਸੀਂ ਕਹਿੰਦੇ ਸਾਡੇ ਤੋਂ ਪਹਿਲਾਂ ਵੀ ਕਲਾਕਾਰ ਬਹੁਤ ਹਿੱਟ ਹੋਏ ਆ, ਪੁਰਾਣੇ ਕਲਾਕਾਰ ਕਹਿੰਦੇ ਨੇ ਕਿ ਹਿੱਕ ਦੇ ਜ਼ੋਰ ਨਾਲ ਗਾਇਆ, ਜੇ ਹਿੱਕ ਦੇ ਜ਼ੋਰ ਨਾਲ ਗਾਇਆ ਤਾਂ ਦੁਨੀਆ ਦੇ ਆਪਣੀ ਵੱਖਰੀ ਪਹਿਚਾਣ ਬਣਾਈ ਹੈ। ਇੱਥੇ ਅਰਸ਼ੀ ਸਾਹਿਬ, ਬੀਬਾ ਨਰਿੰਦਰ ਜੋਤ, ਇਹ ਸਵਰਗੀ ਉਸਤਾਦ ਅਮਰ ਸਿੰਘ ਚਮਕੀਲਾ ਸਾਹਿਬ ਜੀ, ਉਹਨਾਂ ਦੀ ਵੀ ਹਿੱਕ ਦੇ ਜ਼ੋਰ ਨਾਲ ਗਾਇਆ, ਤਾਂ ਇਹ ਉਹਨਾਂ ਦੇ ਹੋਣ ਨਾਤੇ ਲਾਡਲੇ ਸ਼ਾਗਿਰਦ ਆ ਵੀ। ਜੇ ਐਸੀ ਗੱਲ ਨਹੀਂ, ਉਸਤਾਦ ਜੀ ਦਾ ਨਾਮ ਉੱਚਾ ਕੀਤਾ ਅਮਰ ਸਿੰਘ ਚਮਕੀਲਾ ਜੀ ਦਾ ਗਾਇਕੀ ਲਾਈਨ ਦੇ ਵਿੱਚ, ਕਿਉਂਕਿ ਸ਼ਾਗਿਰਦ ਤਾਂ ਬਹੁਤ ਹੋਏ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਾਗਿਰਦ ਹੋਏ ਆ। ਜੇ ਨਾਂ ਰੋਸ਼ਨ ਕੀਤਾ, ਨਾਂ ਉੱਚਾ ਕੀਤਾ ਉਸਤਾਦ ਜੀ ਦਾ, ਤੇ ਜੋੜੀ ਕਿਹੜੀ ਹੈ ਉਹ ਤੁਹਾਡੇ ਸਾਹਮਣੇ ਹੈ, ਅਰਸ਼ੀ ਸਾਹਿਬ ਤੇ ਬੀਬਾ ਨਰਿੰਦਰ ਜੋਤ, ਜਿਹੜੇ ਕਿ ਅੱਜ ਵੀ ਉਹਨਾਂ ਦੀ ਪਹਿਚਾਣ ਦੇ ਵੀ ਉਹਨਾਂ ਦੇ ਦੂਰੋਂ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਚਮਕੀਲੇ ਦੀ ਝਲਕ ਛਲਕਦੀ ਪਈ ਹੈ। ਬਾਕੀ ਉਹਦਾ ਸ਼ਾਗਿਰਦ ਆ ਜਿਹੜਾ ਕਿ ਗਾ ਰਿਹਾ। ਤੇ ਹੁਣ ਮੈਂ ਗੱਲ ਕਰ ਰਿਹਾ ਰੈਪ ਦੀ, ਰੈਪ, ਠੀਕ ਹੈ ਜੀ, ਰੈਪ ਬੋਲਿਆ ਬਾਦਸ਼ਾਹ ਨੇ, ਤੇ ਹੁਣ ਮੈਂ ਰੈਪ ਬੋਲਣ ਜਾ ਰਿਹਾ। ਨਾਰ ਸਾਹਿਬ ਜੀ, ਕਿਆ ਬਾਤ ਹੈ, ਧਿਆਨ ਹੀ ਉੱਧਰਲੇ ਪਾਸੇ ਆ, ਬੰਦੇ ਮਾਇਆ ਸ਼ਾਇ ਬੜੀ ਦੇਈ ਜਾਂਦੇ, ਲੱਗਦਾ ਆ ਕੇ ਨਾਂ ਲਿਖੀ ਜਾਂਦੇ ਆ। 11 ਸੋਹਣੇ ਦਿੱਤਾ, 21 ਸੋਹਣੇ ਦੇ ਰਿਹਾ। ਵੀਰ ਹੋਰ ਇੱਕ ਆਪਣੇ ਵਾਰਡ ਨੰਬਰ 32 ਤੋਂ ਸਾਡੇ ਕੌਂਸਲਰ ਸਾਹਿਬ ਜੀ, ਠੀਕ ਆ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਲਈ ਵੀ ਬੜੀ ਮਾਇਆ ਸ਼ਾਹੀ ਹੈ। ਮਾੜਾ 10 ਦੇ ਨਾਮ ਮੈਨੂੰ ਲਿਖਿਆ ਸੀ।